ਜੀ ਸਰ, ਕੀ ਮਾਮਲਾ ਇੱਕ ਦਰਜ ਕੀਤਾ ਤੁਸੀਂ ਅੱਜ ਦਾ, ਕੀ ਪੂਰਾ ਮਾਮਲਾ ਹੈ ਤੇ ਕਿੰਨੇ ਗ੍ਰਾਮ ਦੀ ਜਿਹੜੀ ਰਿਕਵਰੀ ਹੋਈ?
ਇਹ ਇੱਕ 250 ਨੰਬਰ ਮੁਕੱਦਮਾ ਹੈ, ਮਿਤੀ 30/9/2025 ਨੂੰ ਅਸੀਂ ਦਰਜ ਕੀਤਾ ਸੀ 21 B 685 NDPS act ਦੇ ਤਹਿਤ। ਇਹਦੇ ਜਿਹੜਾ ਦੋਸ਼ੀ ਹੈਗਾ ਦਿਨੇਸ਼ ਕੁਮਾਰ ਉਰਫ ਬੰਟੀ, ਪੁੱਤਰ ਸਤੀਸ਼ ਕੁਮਾਰ, ਵਾਸੀ ਜਿਹੜਾ ਮਲੋਟ ਦਾ ਰਹਿਣ ਵਾਲਾ ਹੈ। ਇਹ ਮਿਤੀ 30/9/25 ਨੂੰ ਜਿਹੜੀ ਇਹ ਗਸ਼ਤ ਦੇ ਸੰਬੰਧ 'ਚ ਏਐਸਆਈ ਸੁਖਰਾਜ ਸਿੰਘ ਸਮੇਤ ਪੁਲਿਸ ਪਾਰਟੀ ਜਿਹੜਾ ਜਾ ਰਿਹਾ ਸੀ, ਜਦੋਂ ਇਹ ਮਾਹੂਆਣੇ ਤੋਂ ਆਦਨੀਆਂ ਕੋਲ ਪਹੁੰਚੇ ਆ ਤੇ ਇੱਕ ਜਿਹੜਾ ਲੜਕਾ ਮੋਟਰਸਾਈਕਲ ਪਰ, ਜਿਹਦਾ ਮੋਟਰਸਾਈਕਲ ਦਾ ਨੰਬਰ ਸੀ PB 53 E 7242, ਜਿਹੜਾ ਸ਼ੱਕ ਦੀ ਬਿਨਾ ਤੇ ਉੱਤੇ ਸੀਟ ਤੇ ਬੈਠਾ ਸੀ ਤੇ ਜਿਹਨੂੰ ਜਦੋਂ ਰੋਕ ਕੇ ਤੇ ਇਹਦੇ ਹੱਥ 'ਚ ਲਿਫਾਫਾ ਸੀ, ਵੇਖ ਕੇ ਜਦੋਂ ਪੁਲਿਸ ਪਾਰਟੀ ਨੂੰ ਖਿਸਕਣ ਲੱਗਾ ਤੇ ਇਹਨੂੰ ਫੜ ਲਿਆ ਤੇ ਜਦੋਂ ਇਹਦਾ ਲਿਫਾਫਾ ਚੈੱਕ ਕੀਤਾ ਤੇ ਉਹਦੇ ਵਿੱਚੋਂ ਜਿਹੜੀ ਹੈ 40 ਗ੍ਰਾਮ ਹੈਰੋਇਨ ਜਿਹੜੀ ਬਰਾਮਦ।
ਤੇ ਸਰ, ਇਹਦੇ ਪਹਿਲਾਂ ਵੀ ਕੋਈ ਇਹਦਾ ਬੈਕਵਰਡ ਕੋਈ ਫਾਰਵਰਡ ਕੋਈ ਇਹਦੇ ਪਹਿਲਾਂ ਹੀ ਮੁਕੱਦਮਾ ਨਹੀਂ?
ਇਹਦੇ ਤੇ ਦਿਨੇਸ਼ ਕੁਮਾਰ ਤੇ ਪਹਿਲਾਂ ਵੀ ਜਿਹੜੇ ਮੁਕੱਦਮੇ ਦਰਜ ਹੈ, ਉਹ ਵੀ ਜਿਹੜੇ ਹੈ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮੇ ਦਰਜ ਹੈ। ਤਿੰਨ ਮੁਕੱਦਮੇ ਦਰਜ ਹੈ ਪਹਿਲਾਂ ਵੀ ਇਹਦੇ ਤੇ।
ਸਰ, ਉਹ ਸਰ ਕਿੱਥੋਂ ਕਿੱਥੋਂ ਨੇ?
ਉਹ ਅਲੱਗ-ਅਲੱਗ, ਕੋਈ ਇੱਕ ਮੁਕੱਦਮਾ ਰੋਪੜ ਦਾ ਹੈ ਤੇ ਇੱਕ ਸਿਟੀ ਮਲੋਟ ਦਾ, ਇੱਕ ਸ਼ਾਇਦ ਹੋਰ ਕਿਸੇ ਥਾਣੇ ਦਾ।
ਜੀ ਤੇ ਸਰ, ਇਹਦੇ ਬੈਕਵਰਡ ਫਾਰਵਰਡ ਲਿੰਕ ਵੀ ਚੈੱਕ ਕਰ ਰਹੇ?
ਇਹਦੀ ਜਿਹੜੀ ਫਾਰਵਰਡ ਬੈਕਵਰਡ ਲਿੰਕ ਸੰਬੰਧੀ ਸਾਡੀ ਜਿਹੜੀ ਹੈ ਤਫਤੀਸ਼ ਜਾਰੀ ਹੈ। ਜੋ ਵੀ ਟੈਕਨੀਕਲ ਐਨਾਲਿਸਿਸ ਤੇ ਔਰ ਇਹਦੀ ਪੁੱਛਗਿੱਛ ਤੋਂ ਜੋ ਗੱਲ ਸਾਹਮਣੇ ਆਊਗੀ, ਉਹਦੇ ਮੁਤਾਬਕ ਜਿਹੜੀ ਹੈ ਅਗਲੇ ਜਿਹੜੇ ਕੋਈ ਫਾਰਵਰਡ ਬੈਕਵਰਡ ਚਾਹੂਗਾ, ਉਹਦੇ ਖਿਲਾਫ ਕਾਰਵਾਈ ਹੋਊਗੀ।